ਸੋ ਅੱਜ ਬੜਾ ਖੁਸ਼ੀਆਂ ਤੇ ਭਾਗਾਂ ਭਰਿਆ ਦਿਨ ਹੈ ਜੀ, ਕਿਉਂਕਿ ਤੁਹਾਡੇ ਫਿਰ
ਯਾਦ ਰੱਬ ਦੀ ਵੀ ਸ਼ਰ੍ਹਾ ਤੋਂ ਬਾਹਰ ਹੁੰਦੀ ਏ। ਯਾਦ ਰੱਬ ਦੀ ਸ਼ਰ੍ਹਾ ਤੋਂ ਬਾਹਰ ਹੁੰਦੀ, ਇਸ ਬਾਗ ਮੁਸ਼ਕੀ ਸੇ ਬੇਅੰਤ। ਪਰ ਤੇਰੇ ਦੇ ਨਾਲ ਮੁਹੱਬਤ ਤੂੰ ਕਰੇ ਤੇਰੇ ਦਰ ਦਾ। ਛੇਤੀ ਆਵੀਂ ਅਬਦੁਲ ਕਾਦਰ, ਤੂੰ ਆਵੇਂ ਕੰਮ ਸਰਦਾ। ਮੈਂ ਸੁਣਿਆ ਤੂੰ ਟੁੱਟੇ ਦਿਲ ਦੇ, ਮੈਂ ਸੁਣਿਆ ਤੂੰ ਟੁੱਟੇ ਦਿਲ ਦੇ ਟੁਕੜੇ ਤੇ ਮੈਂ ਜੋੜ, ਪੀਰਾ ਤੂੰ ਸੱਲਿਆ ਜਮਾਏ। ਮੁਹੱਬਤਾਂ ਤੇ।
ਲੋਕਾਂ ਦੇ ਪੰਜਾਬ ਦਾ ਪਾਕਿਸਤਾਨ ਚ ਰਹਿ ਗਿਆ ਏ। ਕਦੀ ਨਾ ਪੂਰਾ ਹੋਣਾ ਐਸਾ ਘਾਟਾ ਪੈ ਗਿਆ ਏ। ਭਰਿਆ ਕਤਲ ਸਾਡੇ ਤੇ ਜ਼ਾਲਮ ਦੇ ਭਾਣੇ ਦਾ। ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ ਦਾ। ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ ਦਾ। ਅਰਜ਼ ਕਰਾਂ ਗੁਰੂ ਨਾਨਕ ਜੀ ਨੂੰ ਮੁੜ ਕੇ ਆਵਣ ਲਈ, ਕਰਕੇ ਇੱਕ ਉਦਾਸੀ ਸਭ ਸਰਹੱਦਾਂ ਢਾਵਣ ਲਈ। ਪਰ ਫਰਿਆਦ ਦੇਖੋ ਹਰ ਮਜਲੂਮ ਨਿਮਾਣੇ ਦਾ, ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ ਦਾ। ਨਹੀਂ ਭੁੱਲਣਾ ਦੁੱਖ
ਕੀ ਨਾਂ ਜੀ ਆਪਣਾ?
ਮੇਰਾ ਰਿਟਾਇਰ ਏਐਸਆਈ ਸਰਦਾਰ ਕਰਮਜੀਤ ਸਿੰਘ ਜੀ। ਧੰਨ ਧੰਨ ਬਾਬਾ ਅਲੀ ਸ਼ਾਹ ਜੀ ਦੇ ਦਰਬਾਰ ਕਮਾਲਪੁਰ ਮੋਠਾਂ ਵਾਲੇ ਦੇ ਮੇਲੇ, ਸਾਰੇ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਲੱਖ ਲੱਖ ਵਧਾਈ।
ਗੱਲ ਕਰੀਏ ਮੇਲੇ ਦੀ, ਕਿੰਨੇ ਸਾਲਾਂ ਤੋਂ ਮੇਲਾ ਚੱਲਿਆ?
ਇਹ ਤਕਰੀਬਨ 50 ਕੁ ਸਾਲ ਤੋਂ ਮੇਲਾ ਲਗਾਤਾਰ ਚੱਲ ਰਿਹਾ ਜੀ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਹੈ?
ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਬਹੁਤ ਹੈ। ਬਾਕੀ ਬਾਰਿਸ਼ ਹੋਣ ਕਰ, ਮੌਸਮ ਖਰਾਬ ਹੋਣ ਕਰਕੇ ਦਿੱਕਤ ਆਈ ਆ। ਹੋਰ ਜਿੰਨਾ ਚਾਹ ਪਾਣੀ, ਲੰਗਰ ਪਾਣੀ ਦਾ ਬਹੁਤ ਪ੍ਰਬੰਧ ਹੈ।
NRI ਭਰਾਵਾਂ ਦਾ ਵੀ ਸਹਿਯੋਗ ਰਿਹਾ?
ਬਹੁਤ ਸਹਿਯੋਗ ਦਿੱਤਾ ਜੀ।
ਹੋਰ ਸਾਡੇ ਚੈਨਲ ਰਾਹੀਂ ਤੁਸੀਂ ਕੀ ਵਧਾਈਆਂ ਦੇਣਾ ਚਾਹੁੰਦੇ ਆ?
ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਇਹੋ ਹੀ ਆ ਕਿ ਨਸ਼ੇ ਤੋਂ ਪਰਹੇਜ਼ ਕਰਨਾ ਚਾਹੀਦਾ ਵਾ ਤੇ ਲੱਖ ਲੱਖ ਵਧਾਈਆਂ ਸਾਰਿਆਂ ਨੂੰ।
ਬਹੁਤ ਬਹੁਤ। ਕੀ ਨਾਂ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ, ਮੈਂ ਪੰਜਾਬੀ ਸਿੰਗਰ ਰਣਜੀਤ ਰਾਣਾ। ਮੈਂ ਪੰਜਾਬੀ ਸਿੰਗਰ ਰਣਜੀਤ ਰਾਣਾ। ਮੇਰੇ ਵੱਲੋਂ ਸੁਲਤਾਨਪੁਰ ਇਲਾਕੇ ਦੇ ਵਿੱਚ ਨਗਰ ਮੋਠਾਂਵਾਲਾ, ਕਪੂਰਥਲਾ, ਪੰਜਾਬ, ਜਿੰਨੀਆਂ ਵੀ ਸੰਗਤਾਂ ਦਾ ਮੇਲੇ ਵਿੱਚ ਸਹਿਯੋਗ ਆ, ਅਸੀਂ ਅਰਦਾਸ ਕਰਦੇ ਬਾਬਾ ਜੀ, ਬਾਬਾ ਆਲੀ ਸ਼ਾਹ ਜੀ ਸੱਚੀ ਸਰਕਾਰ ਦੇ ਮੇਲੇ ਤੇ ਜਿੰਨੀਆਂ ਵੀ ਸੰਗਤਾਂ ਸਹਿਯੋਗ ਪਾਉਂਦੀਆਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅੱਜ ਕੱਲ੍ਹ ਦੇ ਬੱਚਿਆਂ ਨੂੰ ਮੈਸੇਜ ਇਹੀ ਹੈ ਜੀ, ਸਪੋਰਟਸ ਦੇ ਨਾਲ ਜੁੜੋ ਤੇ ਨਸ਼ੇ ਤੋਂ ਗੁਰੇਜ਼ ਕਰਨਾ ਚਾਹੀਦਾ ਜੀ ਤੇ ਮੇਲਿਆਂ ਦੇ ਵਿੱਚ ਵੱਧ ਤੋਂ ਵੱਧ ਸਾਂਝੇ ਕੰਮਾਂ ਦੇ ਵਿੱਚ ਯੋਗਦਾਨ ਪਾਇਆ ਕਰੋ।
ਦਰਬਾਰ ਦਾ ਪੂਰਾ ਨਾਮ ਲੈ ਦਿਓ, ਜ਼ਿਲ੍ਹੇ ਦਾ ਪੂਰਾ ਨਾਮ ਲੈ ਦਿਓ।
ਧੰਨ ਧੰਨ ਬਾਬਾ ਆਲੀ ਸ਼ਾਹ ਜੀ, ਪਿੰਡ ਮੋਠਾਂਵਾਲਾ। ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਮੈਨੂੰ ਚੌਥੀ ਪੰਜਵੀਂ ਵਾਰ ਇੱਥੇ ਆਉਣ ਦਾ ਮੌਕਾ ਮਿਲਿਆ। ਸਾਡੇ ਬਾਈ ਜੀ ਸਰਦਾਰ ਬਹਾਦਰ ਸਰਦਾਰ ਕਰਮਜੀਤ ਸਿੰਘ ਜੀ ਥਾਣੇਦਾਰ ਸਾਹਿਬ ਤੇ ਸਾਰੇ ਇਲਾਕੇ ਦਾ, ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਮਿਹਰਬਾਨੀ।